ਭੈਣੋ ਤੇ ਭਰਾਵੋ, ਮੈਂ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ ਅਤੇ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਆਪਾਂ ਇੱਥੇ ਮੰਤਰੀ ਸਾਹਿਬ ਦੇ ਸਵਾਗਤ ਲਈ ਇਕੱਠੇ ਹੋਏ ਹਾਂ। ਉਹ ਕਿਸੇ ਵੀ ਸਮੇਂ ਆਪਣੇ ਵਿੱਚ ਆ ਸਕਦੇ ਨੇ। ਜਦ ਵੀ ਉਹ ਆਉਣ, ਤੁਹਾਨੇ ਸਾਰਿਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਕਰਨਾ ਹੈ। ਮੈਂ ਉਹਨਾਂ ਨੂੰ ਮਾੜਾ ਫੋਨ ਕਰਕੇ ਪੁੱਛਦਾ। ਹੈਲੋ ਮੰਤਰੀ ਸਾਹਿਬ ਜੀ, ਕਦ ਤੱਕ ਆਉਂਗੇ ਜੀ? ਥੋੜੀ ਕੁ ਦੇਰ ਤੱਕ ਆਪਣੇ ਵਿੱਚ ਆਉਣ ਵਾਲੇ ਆ ਜੀ। ਲਓ ਜੀ, ਆ ਗਏ। ਜਿੰਦਾਬਾਦ, ਜਿੰਦਾਬਾਦ। ਮੰਤਰੀ ਸਾਹਿਬ ਜੀ, ਫਟਾਫਟ ਆ ਜਾਓ ਜੀ।
ਖੜ ਜਾ ਬਾਈ, ਜਵਾਨ ਹੋ। ਹੋਰ ਵੀ ਬੰਤਾ ਸਿਆ, ਠੀਕ ਆ?
ਹਾਂਜੀ, ਠੀਕ ਆ ਜੀ।
ਗੋਡੇ ਗੁੱਡੇ ਠੀਕ ਨੇ?
ਹਾਂਜੀ, ਠੀਕ ਆ ਜੀ।
ਹਾਂ, ਮੈਂ ਠੀਕ ਹੀ ਰਹੀ।
ਹਾਂਜੀ, ਠੀਕ ਆ ਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੇਰਾ, ਐਡਾ ਬੜਾ ਪ੍ਰੋਗਰਾਮ ਕਰਨਾ। ਹਾਂਜੀ ਮੇਰੇ ਭਰਾਵੋ ਤੇ ਇਹਦੀਆਂ ਭੈਣੋ, ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਅੱਜ ਆਪਾਂ ਸਰਕਾਰੀ ਸਕੂਲ ਵਿੱਚ ਇਕੱਠੇ ਹੋਏ ਹਾਂ ਤੇ ਸਰਕਾਰੀ ਸਕੂਲ ਹੁਣ ਪਹਿਲਾਂ ਵਾਂਗ ਨਹੀਂ ਰਹੇ, ਸਰਕਾਰੀ ਸਕੂਲ ਬਹੁਤ ਜ਼ਿਆਦਾ ਤਰੱਕੀ ਕਰ ਗਏ। ਤੇ ਮੈਂ ਇੱਕ ਮੇਰੀ ਬੇਨਤੀ ਹੈ ਕਿ ਸਾਰਿਆਂ ਨੇ ਆਪਣੇ ਆਸ ਗੁਆਂਢ ਨੂੰ ਸੱਦਾ ਦੇਣਾ ਕਿ ਸਰਕਾਰੀ ਸਕੂਲ ਵਿੱਚ ਬੱਚਿਆਂ ਦਾ ਦਾਖਲਾ ਕਰਵਾਓ। ਪੜ੍ਹਾਈ ਮੁਫਤ, ਕਿਤਾਬਾਂ ਮੁਫਤ, ਬੈਗ ਮੁਫਤ, ਵਰਦੀ ਮੁਫਤ, ਸਾਰਾ ਕੁਛ ਤੇ ਦੁਪਹਿਰ ਦਾ ਖਾਣਾ ਵੀ ਮੁਫਤ, ਬੱਚਿਆਂ ਦੀ ਕੋਈ ਟੈਨਸ਼ਨ ਨਹੀਂ ਰਹੂਗੀ। ਤੇ ਆਪਾਂ ਨੇ ਅੱਜ ਭਗਤ ਸਿੰਘ ਦੇ ਬੁੱਤ ਦੀ ਘੁੰਡ ਚੁਕਾਈ ਕਰਨ ਦੀ ਰਸਮ ਪੂਰੀ ਕਰਨੀ ਆ। ਤੇ ਐਤਕੀ ਵੋਟਾਂ ਤੁਹਾਨੇ ਮੈਨੂੰ ਹੀ ਪਾਉਣੀਆਂ ਨੇ। ਮੈਂ ਤੁਹਾਡੇ ਆਸ ਗੁਆਂਢ ਦਾ ਵਿਕਾਸ ਕਰੂੰਗਾ ਤੇ ਮੈਂ ਇਹ ਵਾਅਦਾ ਕਰਦਾ ਹਾਂ ਕਿ ਸ਼ੁਰੂ ਆਪਾਂ ਨੇ ਸਕੂਲ ਤੋਂ ਹੀ ਕਰੂੰਗਾ। ਮੈਂ ਇਹ ਵਾਅਦਾ ਕਰਦਾ ਹਾਂ ਕਿ ਸਕੂਲ ਨੂੰ ਗੱਫੇ ਭਰ ਭਰ ਕੇ ਗ੍ਰਾਂਟਾਂ ਦੇਵਾਂਗਾ, ਇੱਕ ਪਾਣੀ ਦੀ ਟੈਂਕੀ ਦਾ ਵੀ ਪ੍ਰਬੰਧ ਕਰਾਂਗੇ, ਕੱਚੇ ਅਧਿਆਪਕਾਂ ਨੂੰ ਪੱਕਾ ਕਰਾਂਗੇ, ਕੱਚੀਆਂ ਸੜਕਾਂ ਨੂੰ ਪੱਕਾ ਕਰਾਂਗੇ ਤੇ ਬਿਜਲੀ ਦਾ ਵੀ ਪ੍ਰਬੰਧ ਕਰਾਂਗੇ। ਬੰਤਾ ਸਿਆਂ ਜੀ, ਜਿਹੜੀ ਰਸਮ ਕਰਨਾ ਹੈ ਤੇ ਉਹ ਪੂਰੀ ਕਰੀਏ।
ਹਾਂਜੀ। ਹਾਂਜੀ, ਕਰ ਲੈਂਦੇ ਆ ਜੀ।
ਲੈ ਹਾਰ ਤਾਂ ਦੇ ਦੇ ਫਿਰ ਮੈਨੂੰ।
ਲਿਆਓ ਬਈ ਹਾਰ।
ਆਹ, ਹਾਰ ਵੀ ਬੜਾ ਸੋਹਣਾ ਬਣਦਾ ਹੈ ਤੇਰਾ ਤਾਂ। ਚੱਲ ਪਹਿਲਾਂ ਬੁੱਤ ਨੂੰ ਦੇ। ਜੈ ਮੱਥਾ ਟੇਕੋ, ਦੇਖਦੇ ਕੀ ਹੋ? ਇੱਕ ਬੰਦਾ ਬੰਤਾ ਸਿਆ, ਤੂੰ ਵੀ ਟੇਕ। ਇਹਨਾਂ ਨੇ ਆਪਾਂ ਦੇਸ਼ ਦੀ ਐਡੀ ਸ਼ਹੀਦੀ ਦਿੱਤੀ ਆ। ਵਾਹ ਵੀ ਵਾਹ।
ਬੁੱਤ ਤਾਂ ਬੜਾ ਹੀ ਘੈਂਟ ਆ, ਬਸ ਜਾਨ ਭਰਾਣੀ ਨਹੀਂ ਲੱਗਦਾ, ਭਗਤ ਸਿੰਘ ਵਾਂਗੂ ਹੀ ਆ। ਚੱਲ ਹੁਣ ਆਪਾਂ ਹਾਰ ਪਾਉਣ ਦੀ ਰਸਮ ਸ਼ੁਰੂ।
ਹਾਂਜੀ, ਕਰ ਲੈਂਦੇ।
ਮਾੜਾ ਕੇ ਚੜਾਈ ਮੈਨੂੰ ਲੈ, ਪਹਿਲਾਂ ਫੋਟੋ ਕਰਨੀ, ਫੋਟੋਗ੍ਰਾਫਰ ਨੂੰ ਬੁਲਾ ਲੈ।
ਉਹ ਫੋਟੋਗ੍ਰਾਫਰ ਆ ਜਾ ਫਟਾਫਟ।
ਖਿੱਚੀ, ਵਧੀਆ ਹੀ ਖਿੱਚੀ ਖਿੱਚਦੀ। ਹਾਰ ਪਾਵਾ। ਇਨਕਲਾਬ ਇਨਕਲਾਬ ਆਓ ਚੱਕ ਲੋ, ਕਮੇਟੀ ਚੱਕ ਲੋ, ਪਾਤਾ ਜਾ ਤੋੜਦੀ ਤੁਸੀਂ ਮੇਰੀ।
ਜਿੰਦਾਬਾਦ, ਜਿੰਦਾਬਾਦ।
ਆਇਓ ਮਾਰਦਾ, ਚੱਕ ਲੋ ਫਰੋਤੀ ਪਾਰਟੀ ਵਾਲਿਆਂ ਨੂੰ। ਪਾਤਾ ਦੇ ਤੂੰ ਹੀ ਤੋੜਤੀ। ਮੈਨੂੰ ਤਾਂ ਐ ਲੱਗਿਆ ਜਿਵੇਂ ਕਿਸੇ ਨੇ ਮੇਰੇ ਮੁੱਕਾ ਮਾਰਿਆ ਹੁੰਦਾ।
ਮੰਤਰੀ ਸਾਹਿਬ, ਤੁਹਾਡਾ ਵਹਿਮ ਹੋਣਾ ਹੀ।
ਉਹ ਢੂਹੀ ਟੁੱਟਣ ਦਾ ਵੀ ਵਹਿਮ ਹੁੰਦਾ।
ਕੁਰਸੀ ਤੋਂ ਪੈਰ ਤਿਸਲ ਗਿਆ ਹੋਣਾ ਹੀ।
ਉਹ ਕੁਰਸੀ ਤਾਂ ਸੁੱਕੀ ਪਈ ਐ, ਲੈ ਸਾਫ ਤਾਂ ਕੁਰਸੀ ਪਈ ਐ ਤੇਰੀ।
ਗਿੱਲੇ ਪਈ ਹੋਣੀ।
ਲੈ ਹੁਣ ਹੱਥ ਲਾ ਕੇ ਦੇਖ, ਗਿੱਲੀ ਨਹੀਂ ਪਈ।
ਗਿੱਲੀ ਪਈ ਆਈ।
ਤੂੰ ਪਾ ਕੇ ਦੇਖ ਲੈ ਹਾਰ ਫਿਰ।
ਇੱਕ ਵਾਰ ਹੋਰ ਪਾ ਕੇ ਦੇਖ ਲਓ ਜੀ।
ਅੱਜ ਨੀ ਸੁੱਕਾ ਜਾਣ ਦਿੰਦਾ ਮੈਨੂੰ ਘਰਾਂ, ਲੱਗਦਾ ਮੈਨੂੰ ਅੰਜ ਚੜਾ ਹੁਣ। ਲੈ ਚੜਾਈ ਕਰਾਂ ਹਿੰਮਤ ਬਗੈਰ। ਫੋਟੋਗ੍ਰਾਫਰ ਕਿੱਥੇ ਵਗ ਗਿਆ? ਬੋਣਾ ਫੋਟੋਗ੍ਰਾਫਰ ਵੀਡੀਓ ਤਾਂ ਨਹੀਂ ਬਣਾ ਲਈ ਤੀ ਤੇ ਵਾਇਰਲ ਕਰਦੇ, ਮੇਰੇ ਵੋਟਾਂ ਕਟਵਾ ਦੇ। ਆਦਰ ਹਾਰ ਖਿੱਚਦੀ, ਚੱਕ ਲਓ ਆ ਫੇਰ ਕੇ ਚੱਕ ਬਾਂਤਾ ਦੇ ਚੱਕਤਾ ਮੈਨੂੰ ਓਏ। ਅੱਜ ਨਹੀਂ ਮੈਂ ਮਰਦਾ। ਜੇ ਮਹੀਨੇ 'ਚ ਵੀ ਜਾਣਾ ਹੁਣ ਤੂੰ ਹਫ਼ਤੇ 'ਚ ਤੋਰੂੰਗਾ ਮੈਨੂੰ। ਆਏ ਓਏ, ਤੋੜਤੀ ਤੂੰ ਹੀ ਹਾਰ, ਤੂੰ ਪਾ ਲੈ। ਮੈਨੂੰ ਤਾਂ ਲੱਗਦਾ
ਨਾ ਜੀ, ਤੁਸੀਂ ਸਭ ਤੋਂ ਵੱਡੇ ਹੋ ਜੀ।
ਐ ਲੱਗਦਾ ਜਿਵੇਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੁੰਦੀ ਆ। ਮੈਨੂੰ ਤਾਂ ਐ ਲੱਗਦਾ ਹਾਰ ਪਾਉਣ ਦਾ ਪਹਿਲਾਂ ਹੱਕ ਬੰਤਾ ਸਿਆਂ ਦਾ ਤਾਂ।
ਨਾ ਜੀ, ਤੁਸੀਂ ਪਾ ਲਓ, ਤੁਸੀਂ ਸਭ ਤੋਂ ਵੱਡੇ ਹੋ।
ਉਹ ਚੱਲ ਪਾ ਕੇ ਦੇਖ, ਫੇਰ ਤੜਵਾਊਂਗਾ ਮੇਰੀ ਟੂਹੀ।
ਇੱਕ ਵਾਰ ਹੋਰ ਪਾ ਕੇ ਦੇਖ ਲਓ ਜੀ।
ਪਾ ਕੇ ਦੇਖ, ਦੇਖ ਤੜਵਾਊ ਇਹ ਹੁਣ ਆਪਣੀ ਟੂਹੀ। ਚੱਕਿਆ ਵੀ ਨੀ ਜਾਣਾ ਇਹ ਤਾਂ। ਉਹ ਝੋਟਾ ਗਿਰ ਗਿਆ, ਚੱਕ ਲਓ, ਮੈਂ ਤਾਂ ਚੱਕਿਆ ਵੀ ਨੀ ਜਾਂਦਾ। ਉਹ ਚੱਕ ਲਓ ਬਾਲ ਓਏ। ਉਹ ਘੱਟ ਖਾ ਲਿਆ ਕਰ।
ਇੱਕ ਰੋਟੀ ਖਾਣਾ ਜੀ।
ਤਾਂ ਹੀ ਇੰਨਾ ਝੋਟਾ ਹੋ ਗਿਆ। ਉਹ ਮੇਰੇ ਤਾਂ ਚੱਲ ਹੁਣ ਜਾਣ ਦੀ ਉਮਰ ਆ ਗਈ ਨੇੜੇ, ਤੂੰ ਤਾਂ ਕੱਟਾ ਆਪ ਉੱਠ ਜਾ ਕਰ। ਪਾ ਕੇ ਦੇਖ ਲੈ ਇੱਕ ਵਾਰੀ ਹੋਰ।
ਇੱਕ ਵਾਰ ਹੋਰ ਤੁਸੀਂ ਪਾ ਕੇ ਦੇਖ ਲਓ ਜੀ।
ਉਹ ਨਹੀਂ, ਪਾ ਕੇ ਦੇਖ, ਤੈਨੂੰ ਏਡਾ ਬੜਾ ਪ੍ਰੋਗਰਾਮ ਕਰਿਆ, ਪਾ ਕੇ ਦੇਖ, ਫੇਰ ਤੜਵਾਊ ਤੂੰ। ਉਹ ਫੇਰ ਗਿਰ ਗਿਆ, ਚੱਕ ਲਓ, ਸਾਰੀਆਂ ਜੁੜਿਆ ਵੀ ਜਾਂਦਾ। ਧਰਤੀ ਮਾਰ ਓਏ, ਚੱਕ ਲੋ। ਉਹ ਮਸਾਂ ਹੀ ਖੜਾ ਹੁੰਦਾ। ਹਾਏ ਵੇ, ਮੇਰੀ ਹੋਰ ਤੂੰ ਹੀ ਤੋੜਤੀ ਤੈਨੇ। ਲੈ ਪਾ ਹੁਣ ਹਾਰ ਦੁਬਾਰਾ।
ਨਾ ਜੀ, ਤੁਸੀਂ ਪਾ ਲਓ ਜੀ।
ਉਹ ਤੂੰ ਨੇ ਏਡਾ ਬੜਾ ਪ੍ਰੋਗਰਾਮ ਕਰਿਆ, ਇੰਨੇ ਮਹਾਨ ਆਦਮੀ ਦਾ ਬੁੱਤ ਖੜਾ ਕਰਿਆ, ਹਾਰ ਪਾਉਣ ਦਾ ਹੱਕ ਤੈਨੂੰ, ਤੂੰ ਪਾ।
ਤੁਸੀਂ ਹਿੰਦੁਸਤਾਨ ਦੇ, ਪੂਰੇ ਭਾਰਤ ਦੇ ਮੰਤਰੀ ਹੋ, ਤੁਹਾਡਾ ਹੱਕ ਬਣਦਾ ਹੀ ਹਾਰ ਪਾਉਣ।
ਉਹ ਹਾਰ ਪਾ ਲਾ ਚੱਲ।
ਨਾ ਜੀ, ਤੁਸੀਂ ਪਾ ਲਓ ਹਾਰ ਜੀ।
ਉਹ ਹੁਣ ਤਾਂ ਵੋਟਾਂ ਆ ਗਿਆ, ਹੁਣ ਕਿਹੜਾ ਪਛਾਣੂ ਮੁੰਡਾ।
ਨਾ ਜੀ, ਹਾਰ ਪਾਓ, ਹਾਰ ਪਾਓ।
ਹਾਰ ਪਾ। ਪਾਓ, ਇਹ ਹਾਰ ਨਹੀਂ ਪਾਉਂਗਾ।
ਤੂੰ ਇਹ
ਇਹ ਮੇਰਾ ਆਰਡਰ ਹੈ, ਹਾਰ ਪਾ।
ਤੁਹਾਡਾ ਆਰਡਰ ਮੈਂ ਨਹੀਂ ਮੰਨਦਾ, ਤੁਸੀਂ ਆਏ ਹਾਰ ਪਾਓ।
ਪਾਲਾ।
ਨਾ ਜੀ, ਤੁਸੀਂ ਪਾਓ।
ਕਿਉਂ ਮੇਰੀ ਢੂਹੀ ਤੇ ਟਪਾਉਂਗਾ? ਪਾ ਹਾਰ।
ਤੁਸੀਂ ਪਾਓ।
ਠਹਿਰੋ ਠਹਿਰੋ, ਇਹ ਹਾਰ ਮੈਂ ਪਾਵਾਂਗੀ।
ਤੂੰ ਕੌਣ ਹੈ ਬੀਬਾ?
ਮੈਂ ਹਾਂ ਭਗਤ ਸਿੰਘ ਦੀ ਭੈਣ।
ਲੈ ਤੂੰ ਤੜਵਾ ਲਾ ਆਪਣੀ ਢੂਹੀ।
ਤੂੰ ਕੌਣ ਹਾਰ? ਦੇਖ ਖਾਊ, ਇਹ ਖਾਊ ਸੁਣਨਾ ਹੈ। ਇਹਨੇ ਕਿਵੇਂ ਹਾਰ ਪਾਤਾ?
ਲੋਕਾਂ ਨੂੰ ਦੇਸ਼ ਚੋਂ ਬਾਹਰ ਕੱਢਣ ਲਈ ਆਪਣੀ ਜਾਨ ਵਾਰ ਦਿੱਤੀ। ਤੁਹਾਡੇ ਵਰਗੇ ਲੋਕ ਹੁਣ ਵੀ ਦੁਨੀਆ ਨੂੰ ਲੁੱਟ।